HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਸਾਡਾ ਅੱਜ ਦਾ ਵਿਸ਼ਾ ਹੁਸ਼ਿਆਰਪੁਰ ਰੇਲਵੇ ਫਾਟਕ ਦਾ ਹੈ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕਈ ਸਾਲਾਂ ਤੋਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਰ- ਅਹ ਰੇਲਵੇ ਫਾਟਕ ਤੇ ਲੱਗਦੇ ਨਿਤ ਦਿਨ ਲੰਮੇ ਲੰਮੇ ਜਾਮਾਂ ਕਾਰਨ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਕਈ ਵਾਰ ਇਹ ਕਈ ਵਾਰ ਕੀ ਬਹੁਤੀ ਵਾਰ ਅਜਿਹੇ ਦ੍ਰਿਸ਼ ਵੇਖਣ ਨੂੰ ਵੀ ਸਾਹਮਣੇ ਆਏ ਨੇ ਕਿ ਜਦੋਂ ਰੇਲਵੇ ਰੇਲ ਨੇ ਕ੍ਰਾਸ ਕਰਨਾ ਹੁੰਦਾ ਹੈ ਤਾਂ ਉਸ ਵਕਤ ਰੇਲਵੇ ਫਾਟਕ ਨੂੰ ਬੰਦ ਕੀਤਾ ਜਾਂਦਾ ਹੈ, ਤਾਂ ਦੋਹਾਂ ਪਾਸਿਆਂ ਤੇ ਭਾਰੀ ਜਾਮ ਹੈ ਜਿਹੜਾ, ਜਾਂ ਗੱਡੀਆਂ ਦਾ ਜਾਂ ਦੋ ਪਹੀਆ ਵਾਹਨਾਂ ਦਾ ਭਾਰੀ ਜਮਾਵੜਾ ਜਿਹੜਾ ਉਹ ਮੌਕੇ ਤੇ ਇਕੱਤਰ ਹੋ ਜਾਂਦਾ ਹੈ ਤੇ ਕਾਫੀ ਲੰਮੀਆਂ ਕਤਾਰਾਂ ਜਿਹੜੀਆਂ ਉਹ ਫਾਟਕ ਦੇ ਦੋਹਾਂ ਪਾਸਿਆਂ ਤੇ ਲੱਗ ਜਾਂਦੀਆਂ ਨੇ, ਜਿਸ ਕਾਰਨ ਜਦੋਂ ਫਾਟਕ ਖੁੱਲ੍ਹਦਾ ਹੈ ਤੇ ਹਾਲਾਤ ਇਸ ਤਰ੍ਹਾਂ ਦੇ ਬਣਦੇ ਨੇ ਕਿ ਜਿਵੇਂ ਕੋਈ ਯੁੱਧ ਛਿੜ ਗਿਆ ਹੋਵੇ, ਕਿਉਂਕਿ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਹਲ ਹੁੰਦੀ ਹੈ ਕਿ ਪਹਿਲਾਂ ਅਸੀਂ ਲੰਘ ਜਾਈਏ ਜਾਂ ਸਾਡੇ ਤੋਂ ਪਹਿਲਾਂ ਕੋਈ ਹੋਰ ਨਾ ਅੱਗੇ ਲੰਘ ਜਾਵੇ। ਸੋ ਨਿਤ ਦਿਨ ਲੱਗਦੇ ਅਜਿਹੇ ਲੰਮੇ ਲੰਮੇ ਜਾਮਾਂ ਤੋਂ ਜਿੱਥੇ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਤਾਂ ਬੇਹੱਦ ਪਰੇਸ਼ਾਨ ਨੇ, ਉੱਥੇ ਹੀ ਜੇਕਰ ਆਪਾਂ ਹੁਸ਼ਿਆਰਪੁਰ ਦੇ ਆਸ-ਪਾਸ ਦੇ ਖੇਤਰਾਂ ਦੀ ਗੱਲ ਕਰੀਏ ਤਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇਸ ਮਾਰਗ ਤੋਂ ਸਫ਼ਰ ਕਰਨ ਵਾਲੇ ਲੋਕਾਂ ਨੂੰ ਵੀ ਡਾਢੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਤਾਜ਼ੀਆਂ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅ, ਜਿੱਥੇ ਕਿ ਅੱਜ ਇੱਕ ਵਾਰ ਮੁੜ ਐਂਬੂਲੈਂਸ ਹੁਸ਼ਿਆਰਪੁਰ ਅ, ਰੇਲਵੇ ਫਾਟਕ ਤੇ ਜਦੋਂ ਜਾਮ ਲੱਗਦਾ ਹੈ ਤਾਂ ਉਸ ਜਾਮ ਦੇ ਵਿੱਚ ਫਸ ਕੇ ਰਹਿ ਜਾਂਦੀ ਹੈ। ਹਾਲਾਂਕਿ ਐਂਬੂਲੈਂਸ ਵੱਲੋਂ ਬਹੁਤ ਜ਼ਿਆਦਾ ਹੂਟਰ ਮਾਰੇ ਜਾਂਦੇ ਨੇ, ਕਿਉਂਕਿ ਕੋਈ ਮਰੀਜ਼ ਹੈ ਐਂਬੂਲੈਂਸ ਦੇ ਵਿੱਚ ਹੁੰਦਾ ਹੈ, ਹਾਲਤ ਗੰਭੀਰ ਬਣੀ ਹੋਈ ਹੁੰਦੀ ਹੈ ਤਾਂ ਉਸ ਨੂੰ ਹਸਪਤਾਲ ਪਹੁੰਚਾਉਣਾ ਹੁੰਦਾ ਹੈ, ਕਿਉਂਕਿ ਰੇਲਵੇ ਫਾਟਕ ਨੂੰ ਟੱਪਦਿਆਂ ਸਾਰ ਹੀ ਹੈ ਹੁਸ਼ਿਆਰਪੁਰ ਅ, ਦਾ ਇੱਕ ਨਾਮੀ ਹਸਪਤਾਲ ਵੀ ਉੱਥੇ ਮੌਜੂਦ ਹੈ, ਸ਼ਿਵਮ ਹਸਪਤਾਲ। ਸੋ ਜਦੋਂ ਅ, ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹ, ਅ, ਹੁਸ਼ਿਆਰਪੁਰ ਅ, ਰੇਲਵੇ ਫਾਟਕ ਤੇ ਓਵਰਬ੍ਰਿਜ ਦਾ ਨਿਰਮਾਣ ਸ਼ੁਰੂ ਹੋਣਾ ਸੀ ਤਾਂ ਉਸ ਵਕਤ ਇੱਥੇ ਧਰਨਾ ਪ੍ਰਦਰਸ਼ਨ ਹੈ ਜਿਹੜਾ ਸਥਾਨਕ ਦੁਕਾਨਦਾਰਾਂ ਵੱਲੋਂ ਅ, ਸ਼ੁਰੂ ਕਰ ਦਿੱਤਾ ਗਿਆ ਸੀ ਕਿ ਸਾਡੇ ਬਿਜ਼ਨਸ ਨੂੰ ਹੈ ਜਿਹੜੀ ਜਾਂ ਸਾਡੀ ਦੁਕਾਨਦਾਰੀ ਨੂੰ ਹੈ ਉਹ ਵੱਡੀ ਅ, ਫੇਟ ਪਹੁੰਚੇਗੀ। ਤਾਂ ਉਸ ਤੋਂ ਬਾਅਦ ਉਸ ਵਕਤ ਦੇ ਯਾਨੀ ਕਿ ਤਤਕਾਲੀ ਵਿਧਾਇਕ ਤੇ ਮੌਜੂਦਾ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਅ, ਲੋਕਾਂ ਨੂੰ ਭਰੋਸਾ ਦਿੱਤਾ ਗਿਆ ਸੀ, ਇਹ ਕਹਿ ਕੇ ਧਰਨਾ ਸਮਾਪਤ ਕਰਵਾਇਆ ਗਿਆ ਸੀ ਕਿ ਇਸ ਥਾਂ ਤੇ ਕੋਈ ਵੀ ਰੇਲਵੇ ਓਵਰਬ੍ਰਿਜ ਨਹੀਂ ਬਣੇਗਾ। ਸੋ ਜਿਵੇਂ ਹੀ ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੁੰਦਾ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਤਾਂ ਉਸ ਵਕਤ ਫਿਰ ਇੱਕ ਵਾਰ ਚਰਚਾਵਾਂ ਦਾ ਵਿਸ਼ਾ ਗਰਮ ਹੋ ਗਿਆ ਸੀ ਕਿ ਹੁਣ ਜਲਦ ਹੁਸ਼ਿਆਰਪੁਰ ਅ, ਰੇਲਵੇ ਫਾਟਕ ਤੇ ਜਿਹੜਾ ਓਵਰਬ੍ਰਿਜ ਦਾ ਨਿਰਮਾਣ ਹੋਣਾ ਸ਼ੁਰੂ ਹੋ ਜਾਵੇਗਾ ਤੇ ਜਲਦੀ ਲੋਕਾਂ ਨੂੰ ਇਸ ਅ, ਸਮੱਸਿਆ ਤੋਂ ਜਿਹੜੀ ਉਹ ਅ, ਦਿੱਕਤ ਜਿਹੜੀ ਝੱਲਣੀ ਪੈਂਦੀ ਹੈ ਲੋਕਾਂ ਨੂੰ, ਹੁਣ ਉਹ ਦੂਰ ਹੋ ਜਾਵੇਗੀ। ਪਰੰਤੂ ਉਦੋਂ ਵੀ ਲੋਕਾਂ ਵੱਲੋਂ, ਅ, ਸਥਾਨਕ ਦੁਕਾਨਦਾਰਾਂ ਵੱਲੋਂ ਇੱਕ ਵੱਡੀ ਇਕੱਤਰਤਾ ਕਰਕੇ ਮੌਜੂਦਾ ਉਸ ਵਕਤ ਦੇ ਤਤਕਾਲੀ ਮੰਤਰੀ ਤੇ ਮੌਜੂਦਾ ਵਿਧਾਇਕ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਇਹ ਕੰਮ ਹੈ ਜਿਹੜਾ ਇੱਕ ਵਾਰ ਮੁੜ ਤੋਂ ਠੰਡੇ ਬਸਤੇ ਦੇ ਵਿੱਚ ਪੈ ਗਿਆ ਸੀ। ਹਾਲਾਂਕਿ ਜੇਕਰ ਆਪਾਂ ਸਥਾਨਕ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜੇਕਰ ਇੱਥੇ ਰੇਲਵੇ ਓਵਰਬ੍ਰਿਜ ਦਾ ਨਿਰਮਾਣ ਹੁੰਦਾ ਹੈ ਤਾਂ ਸਾਡੇ ਕੰਮ ਹੈ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਜਾਣਗੇ ਜਾਂ ਉਹਨਾਂ ਦੀ ਪਿਛਲੇ ਕਈ ਸਾਲਾਂ ਦੀ, ਕਈ ਦਹਾਕਿਆਂ ਦੀ ਮਿਹਨਤ ਹੈ ਉਹ ਬੇਕਾਰ ਹੋ ਜਾਵੇਗੀ। ਸੋ ਉੱਥੇ ਹੀ ਜੇਕਰ ਆਪਾਂ ਕੁਝ ਸਥਾਨਕ ਲੋਕਾਂ ਦੀ ਗੱਲ ਕਰੀਏ ਤਾਂ ਕੁਝ ਬਹੁਤੇ ਸਥਾਨਕ ਲੋਕਾਂ ਦੀ ਇਹ ਵੀ ਮੰਗ ਹੈ ਕਿ ਇਸ ਥਾਂ ਤੇ ਜਿਹੜਾ ਰੇਲਵੇ ਓਵਰਬ੍ਰਿਜ ਹੈ ਉਹ ਬਣਨਾ ਵੀ ਜ਼ਰੂਰ ਚਾਹੀਦਾ ਹੈ ਤਾਂ ਜੋ ਨਿੱਤ ਲੱਗਦੇ ਲੰਮੇ ਲੰਮੇ ਜਾਮਾਂ ਤੋਂ ਜਿਹੜੀ ਰਾਹਤ ਮਿਲ ਸਕੇ। ਸੋ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਜੋ ਸਰਕਾਰ ਵੱਲੋਂ ਸ਼ਾਇਦ ਜੋ ਨਕਸ਼ਾ ਜਾਂ ਮਾਪਦੰਡ ਤੈਅ ਕੀਤੇ ਗਏ ਸੀ, ਉਸ ਰੇਲਵੇ ਓਵਰਬ੍ਰਿਜ ਦੀ ਲੰਬਾਈ ਹੈ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਉਹ ਮਿੱਥੀ ਹੋਈ ਸੀ ਤੇ ਲੋਕਾਂ ਦੀ ਇਹ ਵੀ ਮੰਗ ਸੀ ਕਿ ਜੇਕਰ ਇੱਥੇ ਇਹ ਲੰਬਾ ਇੱਕ ਓਵਰਬ੍ਰਿਜ ਬਣ ਬਣਾਉਣ ਦੀ ਬਜਾਏ ਇੱਕ ਰੇਲਵੇ ਤੇ ਜਿਹੜਾ ਅੰਡਰਬ੍ਰਿਜ ਬਣ ਜਾਵੇ ਤਾਂ ਉਸ ਨਾਲ ਵੀ ਇਸ ਸਮੱਸਿਆ ਦਾ ਹੱਲ ਹੋ ਸਕਦਾ ਹੈ। ਪਰੰਤੂ ਉੱਥੇ ਇਹ ਹੈ ਕਿ ਜਦੋਂ ਹੁਸ਼ਿਆਰਪੁਰ ਦੇ ਵਿੱਚ ਬਰਸਾਤੀ ਦਿਨਾਂ ਦੌਰਾਨ ਇਹ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਂਦੇ ਨੇ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਸ਼ਹਿਰ ਦਾ ਜਿਹੜਾ ਜ਼ਿਆਦਾਤਰ ਪਾਣੀ ਹੈ ਉਹ ਸਰਕਾਰੀ ਕਾਲਜ ਚੌਂਕ ਤੋਂ ਰੇਲਵੇ ਮੰਡੀ ਗਰਾਊਂਡ ਵੱਲ ਨੂੰ ਜਾਂਦਾ ਹੈ, ਤੇ ਇਸ ਕਰਕੇ ਉੱਥੇ ਜਦ ਜੇਕਰ ਅੰਡਰਬ੍ਰਿਜ ਬਣਦਾ ਹੈ ਤਾਂ ਉਸ ਨਾਲ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਆਮ ਤੌਰ ਤੇ ਹੋਰ ਵੀ ਬਹੁਤੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਬ੍ਰਿਜ ਜਿਹੜੇ ਅੰਡਰਬ੍ਰਿਜ ਬਣੇ ਹੋਏ ਨੇ ਤਾਂ ਉੱਥੇ ਵੀ ਪਾਣੀ ਨੂੰ ਲੈ ਕੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਦੂਸਰਾ ਲੋਕਾਂ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਐਡਾ ਲੰਬਾ ਓਵਰ ਓਵਰਬ੍ਰਿਜ ਬਣਾਉਣ ਦੀ ਬਜਾਏ ਇੱਕ ਛੋਟਾ ਜਿਹੜਾ ਇੱਥੇ ਪੁਲ ਦਾ ਨਿਰਮਾਣ ਕਰੇ ਤਾਂ ਜੋ ਲੋਕਾਂ ਨੂੰ ਇਸ ਸਮੱਸਿਆ ਤੋਂ ਰਾਹਤ ਵੀ ਮਿਲ ਸਕੇ ਤੇ ਦੂਸਰਾ ਦੁਕਾਨਦਾਰਾਂ ਦਾ ਕੰਮ ਵੀ ਹੈ ਜਿਹੜਾ ਉਹ ਠੱਪ ਨਾ ਹੋਵੇ, ਜਿਸ ਥਾਂ ਤੋਂ ਉਹ ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ ਜਾਂ ਉਹਨਾਂ ਦੀ ਵੀ ਰੋਟੀ ਚੱਲਦੀ ਰਹੇ, ਕਾਰੋਬਾਰ ਚੱਲਦੇ ਰਹਿਣ। ਪਰੰਤੂ ਪਤਾ ਨਹੀਂ ਕਿਉਂ ਸਰਕਾਰ ਅਤੇ ਪ੍ਰਸ਼ਾਸਨ ਇਸ ਵੱਲ ਸੁਹਿਰਦਤਾ ਦਿਖਾਉਂਦੇ ਹੋਏ ਨਜ਼ਰ ਨਹੀਂ ਆ ਰਹੇ ਨੇ, ਕਿਉਂਕਿ ਕਿਸੇ ਵੀ ਕੋਈ ਵੀ ਜਦੋਂ ਆਪਾਂ ਨਿਰਮਾਣ ਕਰਨਾ ਹੁੰਦਾ ਕਿਸੇ ਚੀਜ਼ ਦਾ ਤਾਂ ਲੋਕਾਂ ਦੀ ਇਹ ਸਹੂਲਤ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਹੈ ਤੇ ਲੋਕਾਂ ਦੀ ਇੱਕੋ ਇੱਕ ਇਹੀ ਮੰਗ ਹੈ ਕਿ ਏਡਾ ਵੱਡਾ ਰੇਲਵੇ ਓਵਰਬ੍ਰਿਜ ਬਣਾਉਣ ਦੀ ਬਜਾਏ ਇੱਥੇ ਛੋਟੇ ਪੁਲ ਦਾ ਜਿਹੜਾ ਨਿਰਮਾਣ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਹਿਸੂਸ ਹੋ ਸਕੇ। ਸੋ ਹੁਣ ਇਹ ਵੇਖਣ ਵਾਲੀ ਗੱਲ ਤਾਂ ਵੈਸੇ ਇਹ ਹੈ ਕਿ ਆਖਰਕਾਰ ਕਦੋਂ ਤੱਕ ਹੁਸ਼ਿਆਰਪੁਰ ਦੇ ਲੋਕਾਂ ਦੇ ਹਿੱਸੇ ਇਹ ਰੇਲਵੇ ਦਾ ਓਵਰਬ੍ਰਿਜ ਪਵੇਗਾ ਤੇ ਕਦੋਂ ਲੋਕਾਂ ਨੂੰ ਇਸ ਤੋਂ ਰਾਹਤ ਮਿਲੇਗੀ। ਸੋ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਕਿ ਤੁਸੀਂ ਕੀ ਚਾਹੁੰਦੇ ਹੋ, ਤਾਂ ਜੋ ਆਵਾਜ਼ ਆ ਜਿਹੜੀ ਉਹ ਸਾਡੀ HoshiarpurNews ਰਾਹੀਂ ਸਰਕਾਰੀ ਦਰਬਾਰੇ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarpurNews ਦੇ ਨਾਲ।